ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਹੈ। ਅੰਮ੍ਰਿਤਸਰ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਮੁਲਾਕਾਤ ਹੋਈ ਹੈ। ਕਮੇਟੀ ਨੂੰ ਲੈ ਕੇ ਅਕਾਲੀ ਦਲ ਦੇ ਸਾਰੇ ਤਰਕ ਬੇਬੁਨਿਆਦ ਨੇ, ਤਾਂ ਵਡਾਲਾ ਦੇ ਵੱਲੋਂ ਇਹ ਕਿਹਾ ਗਿਆ। ਤਾਂ ਅਕਾਲੀ ਦਲ ਦੀ ਹੋਂਦ ਨੂੰ ਕੋਈ ਵੀ ਖਤਰਾ ਨਹੀਂ ਹੈ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਤਰਕ ਗਲਤ ਨੇ। ਅਸੀਂ ਸੱਤ ਮੈਂਬਰੀ ਕਮੇਟੀ ਦੀ ਪੂਰਨ ਹਿਮਾਇਤ ਕਰਦੇ ਹਾਂ। ਕਮੇਟੀ ਨਿਰਪੱਖ ਤਰੀਕੇ ਦੇ ਨਾਲ ਮੈਂਬਰ ਚੁਣੇਗੀ। ਕਮੇਟੀ ਨੂੰ ਵਰਕਿੰਗ ਪ੍ਰਕਿਰਿਆ 'ਚ ਲਿਆਉਣ ਦੀ ਮੰਗ ਕੀਤੀ ਗਈ ਹੈ। ਤਾਂ ਅਕਾਲੀ ਦਲ ਦੀ ਮੈਂਬਰਸ਼ਿਪ ਡਰਾਈਵ ਦੇ ਲਈ ਇੱਕ ਕਮੇਟੀ ਬਣਾਈ ਗਈ ਸੀ, ਜਿਸ ਨੂੰ ਲੈ ਕੇ ਅੱਜ ਬਾਗੀ ਧੜੇ ਦੇ ਵੱਲੋਂ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਤੇ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਜਿਨ੍ਹਾਂ ਦੀ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਦੋ ਤਰੀਕ ਨੂੰ ਬਣਾਈ ਸੀ, ਉਸ ਕਮੇਟੀ ਦੇ ਮੈਂਬਰਾਂ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਮੁਲਾਕਾਤ ਅਸੀਂ ਕਰਨ ਜਾ ਰਹੇ ਹਾਂ। ਜੋ ਵੀ ਪੰਥ ਦੇ ਇਹਨਾਂ ਪਿਛਲੇ ਦਿਨਾਂ 'ਚ ਮਸਲੇ ਖੜੇ ਹੋਏ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਅਸੀਂ। ਤੋਂ ਸੋ ਅਸੀਂ ਇਸ ਇਹ ਸਮਝਦੇ ਹਾਂ, ਅੱਜ ਅਸੀਂ ਸਿੰਘ ਸਾਹਿਬ ਨੂੰ ਵੀ ਬੇਨਤੀ ਕਰਨ ਜਾ ਰਹੇ ਹਾਂ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਆ, ਸਾਰੇ ਹੀ ਮੈਂਬਰ ਉਹਦੇ ਸਹਿਮਤ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲੈ ਕੇ। ਸਾਰੇ ਚਾਹੁੰਦੇ ਆ ਕਿ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ, ਉਹਨਾਂ ਵਿੱਚ ਕੋਈ ਢਿੱਲ ਮੱਠ ਨਹੀਂ ਚਾਹੀਦੀ, ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਿਰ ਨੂੰ। ਸੋ ਇਸ ਕਰਕੇ ਜਿਹੜੀ ਸੱਤ ਮੈਂਬਰੀ ਕਮੇਟੀ ਆ, ਅਕਾਲ ਤਖਤ ਸਾਹਿਬ ਵੱਲੋਂ ਉਹਨੂੰ ਹੀ ਮਾਨਤਾ ਆ, ਉਹਨੂੰ ਹੀ ਅਧਿਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦਾ। ਜਿਵੇਂ ਜਥੇਦਾਰ ਸੰਤਾ ਸਿੰਘ ਜੀ ਉਮੇਦਪੁਰੀ ਸਾਹਿਬ ਨੇ ਤੁਹਾਡੇ ਨਾਲ ਆਪਣੀ ਗੱਲ ਰੱਖੀ ਹੈ ਤੁਹਾਡੇ ਸਾਹਮਣੇ, ਅਸੀਂ ਬਤੌਰ ਕਮੇਟੀ ਦੇ ਮੈਂਬਰ ਹੁੰਦੇ ਹੋਏ ਜਥੇਦਾਰ ਸਾਹਿਬ ਦੇ ਨਾਲ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਕੋਲ ਵਿਸ਼ੇਸ਼ ਤੌਰ ਤੇ ਇਸ ਖਾਤਰ ਆਏ ਸੀ ਕਿ ਜਿਹੜੀ ਪਿਛਲੇ ਦਿਨਾਂ 'ਚ ਦੁਬਿਧਾ ਜੀ ਬਣੀ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਉਹਦੇ ਵਾਸਤੇ ਸਿੰਘ ਸਾਹਿਬ ਤੋਂ ਕਲੈਰਿਟੀ ਲੈਣੀ ਸੀ ਤਾਂ ਕਿ ਸਾਨੂੰ ਸਿੰਘ ਸਾਹਿਬ ਆਦੇਸ਼ ਦਿੰਦੇ, ਉਹਦੇ ਮੁਤਾਬਕ ਅਸੀਂ ਆਪਣਾ ਜਿਹੜਾ ਜ਼ਿੰਮੇਵਾਰੀ ਨਿਭਾਉਂਦੇ, ਆਪਣਾ ਫਰਜ਼ ਪੂਰਾ ਕਰਦੇ। ਜਿਵੇਂ ਦੱਸਿਆ ਜਥੇਦਾਰ ਸੰਤਾ ਸਿੰਘ ਜੀ ਨੇ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਬਿਲਕੁਲ ਇਸ ਗੱਲ ਨੂੰ ਲੈ ਕੇ ਕਲੀਅਰ ਨੇ। ਉਹਨਾਂ ਨੇ ਸਪਸ਼ਟ ਤੌਰ ਤੇ ਕਹਿਤਾ ਕਿ ਜਿਹੜੇ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਹੋਏ ਸਨ, ਉਹ ਉਸ ਉਹਨਾਂ ਹੁਕਮਨਾਮਿਆਂ ਤੇ ਸਮੁੱਚੇ ਸਿੰਘ ਸਾਹਿਬਾਨ ਤੇ ਸਾਰਾ ਸਿੱਖ ਪੰਥ ਖੜਾ ਆ। ਇਸ ਦਾ ਮਤਲਬ ਇਹ ਆ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਉਹ ਕਾਇਮ ਆ। ਸਿੰਘ ਸਾਹਿਬ ਨੇ ਪਹਿਲਾਂ ਵੀ ਕਿਹਾ ਸੀਗਾ ਉਹਦੇ 'ਚ ਕੋਈ ਦੁਵਿਧਾ ਨਹੀਂ ਹੈ ਤੇ ਸੱਤ ਮੈਂਬਰੀ ਕਮੇਟੀ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੂਗੀ।
ਅਸੀਂ ਜਿਵੇਂ ਦੱਸਿਆ ਜਥੇਦਾਰ ਸਾਹਿਬ ਨੇ, ਅਸੀਂ ਮਾਨਯੋਗ ਧਾਮੀ ਸਾਹਿਬ ਕੋਲ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਬੜੀ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਕੋਲ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਅਸੀਂ ਸਿੰਘ ਸਾਹਿਬ ਕੋਲ ਹੋ ਕੇ ਆਏ ਆ ਤੇ ਸਿੰਘ ਸਾਹਿਬ ਨੇ ਵੀ ਆਖਿਆ ਸਾਨੂੰ ਕਿ ਧਾਮੀ ਸਾਹਿਬ ਕੋਲ ਜਾ ਕੇ ਉਹਨਾਂ ਨੂੰ ਕਹੋ ਕਿ ਉਹ ਉਸ ਕਮੇਟੀ ਦੀ ਮੀਟਿੰਗ ਸੱਦਣ ਤਾਂ ਕਿ ਅਗਲਾ ਜਿਹੜਾ ਪ੍ਰੋਗਰਾਮ ਆ ਭਰਤੀ ਦਾ, ਅਸੀਂ ਉਹਨੂੰ ਤੈਅ ਕਰ ਸਕੀਏ।
ਸ਼ੰਭੂ ਤੇ ਖਨੌਰੀ ਮੋਰਚੇ ਦੇ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਮੁੜ ਤੋਂ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਤਾਂ ਇੱਕੀ ਜਨਵਰੀ ਨੂੰ ਦਿੱਲੀ ਵੱਲ ਪੈਦਲ ਕੂਚ ਕਰਾਂਗੇ। ਤਾਂ ਕਿਸਾਨ ਆਗੂ ਪੰਧੇਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇੱਕ ਵਾਰ ਮੁੜ ਤੋਂ ਦਿੱਲੀ ਵੱਲ ਚਾਲੇ ਪਾਏ ਜਾਣਗੇ। ਤਾਂ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਦਿੱਲੀ ਵੱਲ ਕੂਚ ਕਰੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅੰਦੋਲਨ ਹੋਰ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਜੋ ਹੈ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ, ਖਨੌਰੀ ਖਨੌਰੀ ਬਾਰਡਰ ਤੇ ਵੀ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ। ਖਨੌਰੀ ਬਾਰਡਰ ਤੇ ਜੋ ਕਿਸਾਨ ਆਗੂ ਇੱਕ ਸੌ ਗਿਆਰਾਂ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ, ਉੱਥੇ ਹੀ ਬਵੰਜਾ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦੋਵੇਂ ਬਾਰਡਰਾਂ ਤੇ ਜੋ ਹੈ ਪ੍ਰਦਰਸ਼ਨ ਕਰ ਰਹੇ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ ਕਿਸਾਨਾਂ ਦਾ ਜੱਥਾ ਦਿੱਲੀ ਵੱਲ ਕੂਚ ਕਰੇਗਾ।
जो दोनों फोरमों ने फैसला किया है कि इक्कीस जनवरी को इक्कीस जनवरी को चौथा जत्था एक सौ एक किसान मजदूर का पैदल दिल्ली की ओर शंभू बॉर्डर से कूच करेगा। और जिस तरह से हमने देखा कि अभी सरकार, हमें नहीं लगता है कि वो वार्ता के लिए मन बना रही है, और दोनों फोरमों का निर्णय था इस आंदोलन को हम और तेज करेंगे, तेज से तेज करेंगे। और हम आप चेतावनी देते, मोदी जी, आपके जीते जी आपकी सरकार में ही इस देश में एम एस पी लीगल गारंटी कानून बनेगा। ये पूरे भारत के अस्सी करोड़ किसान मजदूर की मांग है।
ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ, ਜਿਹੜੇ ਸ਼ੰਭੂ ਬਾਰਡਰ ਤੇ ਮੋਰਚਾ ਸੰਭਾਲ ਰਹੇ ਨੇ। ਪੰਧੇਰ ਸਾਹਿਬ, ਇੱਕ ਉਧਰ ਸੰਘਰਸ਼, ਦੂਜਾ ਇੱਧਰ ਸੰਘਰਸ਼, ਤਿੰਨ ਵਾਰੀ ਕੋਸ਼ਿਸ਼ ਹੋ ਗਈ, ਹੁਣ ਇੱਕ ਵਾਰੀ ਫਿਰ ਤੋਂ ਕੀ ਤਿਆਰੀ ਹੈ?
ਹਾਂ ਦੇਖੋ, ਤਿਆਰੀ ਇਹ ਆ ਵੀ ਇੱਕੀ ਨੂੰ ਜਿਹੜਾ ਜਥਾ ਵਾ, ਇੱਕੀ ਜਨਵਰੀ ਨੂੰ ਉਹ ਚੌਥਾ ਜਥਾ ਦਿੱਲੀ ਕੂਚ ਕਰੂਗਾ ਔਰ ਚੌਤਰਫਾ ਪ੍ਰੈਸ਼ਰ ਸਰਕਾਰ ਤੇ ਕ੍ਰੀਏਟ ਕਰਾਂਗੇ। ਅਸੀਂ ਅੱਜ ਤੁਹਾਡਾ ਵੱਡਾ ਚੈਨਲ ਆ, ਸਾਰੇ ਚੈਨਲ ਸਤਿਕਾਰਯੋਗ ਹੈ, ਕਹਿ ਦੇਣਾ ਚਾਹੁੰਦੇ ਹਾਂ ਵੀ ਮੋਦੀ ਜੀ, ਇਹ ਅੰਦੋਲਨ ਤੇਜ਼ ਹੋਊਗਾ। ਹੁਣ ਇਹਨੇ ਨੇ ਆਪਣੀ ਸਪੀਡ ਫੜਨੀ। ਅਸੀਂ ਹਰ ਰਾਹ ਅਪਣਾ ਰਹੇ ਹਾਂ, ਹਰ ਰਾਹ ਅਪਣਾ ਰਹੇ ਹਾਂ। ਇਦੋਂ ਜਾਂ ਤਾਂ ਮੋਦੀ ਸਰਕਾਰ ਕੋਈ ਬਲ ਪ੍ਰਯੋਗ ਕਰੂਗੀ ਸਾਡੇ ਤੇ ਜਾਂ ਫਿਰ ਸਾਡੀਆਂ ਮੰਗਾਂ ਮੰਨੂਗੀ। ਇਸ ਕਰਕੇ ਅੰਦੋਲਨ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ ਦੋਵਾਂ ਫੋਰਮਾਂ ਵੱਲੋਂ।
ਔਰ ਅੱਜ ਵੀ ਸਾਡਾ ਅੰਦੋਲਨ ਪੀਸਫੁਲੀ ਆ, ਡੈਮੋਕ੍ਰੈਟਿਕ ਢੰਗ ਨਾਲ ਹੈਗਾ।
ਪਰ ਤੁਹਾਨੂੰ ਲੱਗਦਾ ਹੈ ਕਿ ਅੱਗੇ ਤਿੰਨ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਸਿਰਫ ਇੱਥੋਂ ਤੱਕ ਸੀਮਤ ਰਹੀਆਂ ਕਿ ਤੁਹਾਡੇ ਕਿਸਾਨ ਅੱਗੇ ਗਏ, ਉਧਰੋਂ ਅਥਰੂ ਗੈਸ ਦੇ ਗੋਲੇ ਵੱਜੇ, ਕਿਸਾਨ ਜ਼ਖਮੀ ਹੋਏ ਤੇ ਵਾਪਸ ਪਰਤਣਾ ਪਿਆ? ਇਹ ਚੌਥਾ ਜਥਾ ਕੀ ਲੱਗਦਾ ਤੁਹਾਨੂੰ ਕਿ ਉਸ ਤੋਂ ਕਿਵੇਂ ਵੱਖ ਹੋਊਗਾ ਜਾਂ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਦੇਖੋ, ਇਹ ਨਹੀਂ ਹੈ ਚੌਥਾ ਜਥੇ 'ਚ ਕੀ ਹੁੰਦਾ ਤਾਂ ਇੱਕੀ ਨੂੰ ਪਤਾ ਲੱਗੂ। ਤੁਸੀਂ ਸਰਕਾਰ ਨਾਲ, ਭਾਰਤ ਸਰਕਾਰ ਨਾਲ ਜਿਹੜੀ ਏਡੀ ਵੱਡੀ ਹੈ ਜਿਹਦੇ ਨਾਲ ਅੰਦੋਲਨ ਕਰ ਰਹੇ ਹੋ, ਇੱਕ ਵਾਰੀ ਸਫਲ ਹੋ ਜੂਗੇ, ਕਦੀ ਨਹੀਂ ਹੁੰਦਾ। ਅਸੀਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ, ਦਿੱਲੀ ਕੂਚ ਵਾਲਾ ਫੈਸਲਾ ਅਸੀਂ ਵਾਪਸ ਨਹੀਂ ਲਿਆ। ਹਾਂ, ਉਦੋਂ ਇਹ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਟਰਾਲੀ ਛੱਡ ਦਿਓ, ਅਸੀਂ ਨਹੀਂ ਕਹਿੰਦੇ ਸੀ, ਭਾਰਤ ਸਰਕਾਰ, ਹਰਿਆਣਾ ਸਰਕਾਰ, ਕੇਂਦਰ ਦੇ ਮੰਤਰੀ ਕਹਿੰਦੇ ਸੀ। ਜਦੋਂ ਅਸੀਂ ਇਹ ਫੈਸਲਾ ਲਿਆ, ਇੱਕ ਵੱਡੇ ਹਿੱਸੇ ਤੱਕ ਸਾਡੀ ਆਵਾਜ਼ ਚੱਲ ਗਈ, ਇੱਕ ਹੋਰ ਹਿੱਸੇ ਤੱਕ ਆਵਾਜ਼ ਜਾਂਦੀ ਆ, ਪੈਦਲ ਨਹੀਂ ਕਹਿੰਦੇ ਜਾਣ ਦਿੱਤੇ। ਉਵੇਂ ਮੋਦੀ ਸਰਕਾਰ ਕਹਿੰਦੀ ਆ ਵੀ ਇਸ ਮੁਲਕ ਵਿੱਚ ਜਮਹੂਰੀਅਤ ਆ, ਇਸ ਮੁਲਕ ਵਿੱਚ ਡੈਮੋਕ੍ਰੇਸੀ ਆ, ਇਹ ਮੁਲਕ ਸਾਰਿਆਂ ਦਾ ਵਾ, ਇੱਥੇ ਅੰਦੋਲਨ ਕਰਨ ਦਾ ਹੱਕ ਹੈਗਾ ਵਾ। ਅਸੀਂ ਜਦੋਂ ਕੋਸ਼ਿਸ਼ ਕਰਦੇ ਆ, ਅਸੀਂ ਇਹ ਸਾਬਤ ਕਰ ਦਿੰਦੇ ਆ ਦੇਸ਼ ਦੀਆਂ ਵੱਡੀਆਂ ਅਖਬਾਰਾਂ 'ਚ, ਚੈਨਲਾਂ ਤੇ ਵੀ ਇੱਥੇ ਡੈਮੋਕ੍ਰੇਸੀ ਨਹੀਂ ਹੈਗੀ। ਸਾਨੂੰ ਕੋਈ ਬੈਠ ਕੇ ਸਾਡੇ ਨਾਲ ਤੁਹਾਡੇ ਚੈਨਲ ਤੇ ਆ ਜੇ, ਕੋਈ ਮੀਡੀਆ 'ਚ ਆ ਜੇ, ਇਹ ਕਹੇ ਵੀ ਭਾਈ ਇਹ ਪੈਦਲ ਸੌ ਬੰਦਾ ਦੇਸ਼ ਦੇ ਅਮਨ ਕਾਨੂੰਨ ਵਾਸਤੇ ਖਤਰਾ ਕਿਵੇਂ ਹੈਗਾ ਵਾ?
ਪਰ ਉਧਰ
ਤਾਂ ਮਰਨ ਵਰਤ ਤੇ ਬੈਠੇ ਇੱਕ ਕਿਸਾਨ ਦੀ ਸਿਹਤ ਵਿਗੜੀ ਹੈ। ਪੈਂਤੀ ਸਾਲਾ ਨੌਜਵਾਨ ਨੂੰ ਮਿਰਗੀ ਦਾ ਦੌਰਾ ਪਿਆ। ਕਪੂਰਥਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਪ੍ਰਿਤਪਾਲ ਸਿੰਘ, ਜਿਸ ਨੂੰ ਮਿਰਗੀ ਦਾ ਦੌਰਾ ਪਿਆ। ਤਾਂ ਡਾਕਟਰਾਂ ਦੀ ਟੀਮ ਮੌਕੇ ਤੇ ਪਹੁੰਚੀ ਹੈ। ਕੱਲ ਤੋਂ ਮਰਨ ਵਰਤ ਤੇ ਇੱਕ ਸੌ ਗਿਆਰਾਂ ਕਿਸਾਨ ਬੈਠੇ ਹੋਏ ਨੇ। ਇੱਕ ਸੌ ਗਿਆਰਾਂ ਕਿਸਾਨਾਂ ਦੇ ਵਿੱਚੋਂ ਹੀ ਇਹ ਇੱਕ ਕਿਸਾਨ ਸੀ ਜਿਸ ਦੀ ਸਿਹਤ ਵਿਗੜੀ ਹੈ। ਤਾਂ ਦੱਸ ਦਈਏ ਕਿ ਖਨੌਰੀ ਬਾਰਡਰ ਦੇ ਤੇ ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ। ਕੱਲ ਤੋਂ ਇਹਨਾਂ ਦਾ ਮਰਨ ਵਰਤ ਸ਼ੁਰੂ ਹੈ। ਇਹਨਾਂ ਦੇ ਵੱਲੋਂ ਕੁਝ ਵੀ ਖਾਧਾ ਪੀਤਾ ਨਹੀਂ ਜਾ ਰਿਹਾ। ਇਹ ਕਿਸਾਨ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਇਹਨਾਂ ਦੇ ਵੱਲੋਂ ਡੱਲੇਵਾਲ ਨੂੰ ਸਮਰਥਨ ਦਿੱਤਾ ਗਿਆ। ਪਿਛਲੇ ਬਵੰਜਾ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਉਹ ਵੀ ਮਰਨ ਵਰਤ ਤੇ ਬੈਠੇ ਨੇ। ਤਾਂ ਟੋਟਲ ਇੱਕ ਸੌ ਬਾਰਾਂ ਕਿਸਾਨ ਨੇ ਜੋ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਨੇ। ਉਹਨਾਂ ਦੇ ਵਿੱਚੋਂ ਇੱਕ ਕਿਸਾਨ ਜਿਸ ਦੀ ਸਿਹਤ ਵਿਗੜੀ ਹੈ, ਉਸ ਨੂੰ ਮਿਰਗੀ ਦਾ ਦੌਰਾ ਪਿਆ। ਹਾਲਾਂਕਿ ਡਾਕਟਰਾਂ ਦੀ ਟੀਮ ਮੌਕੇ ਤੇ ਮੌਜੂਦ ਹੈ, ਉਹਨਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਖਨੌਰੀ ਬਾਰਡਰ ਤੋਂ ਨੇ, ਜਿੱਥੇ ਕਿਸਾਨ ਜੋ ਹੈ ਮਰਨ ਵਰਤ ਤੇ ਬੈਠਾ ਸੀ, ਉਸ ਦੀ ਸਿਹਤ ਵਿਗੜੀ ਹੈ। ਤਾਂ ਪੈਂਤੀ ਸਾਲਾ ਨੌਜਵਾਨ ਜਿਸ ਨੂੰ ਮਿਰਗੀ ਦਾ ਦੌਰਾ ਪਿਆ।
ਵੀ ਮਾੜੇ ਹਾਲਾਤ ਜਿਹੜੇ ਹੈਗੇ ਨੇ ਖਨੌਰੀ ਬਾਰਡਰ ਦੇ ਹੋਣੇ ਸ਼ੁਰੂ ਹੋ ਗਏ ਨੇ। ਚੌਵੀ ਘੰਟੇ ਹੋ ਚੁੱਕੇ ਨੇ ਤੇ ਇੱਕ ਪੈਂਤੀ ਸਾਲ ਦਾ ਨੌਜਵਾਨ ਜਿਹਦੀ ਇੱਕਦਮ ਜਿਹੜੀ ਹੈ ਸਿਹਤ ਵਿਗੜੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮਿਰਗੀ ਦਾ ਦੌਰਾ ਇਸ ਨੌਜਵਾਨ ਨੂੰ ਪਿਆ ਸੀ। ਡਾਕਟਰਾਂ ਦੀ ਟੀਮ ਮੌਕੇ ਤੇ ਪਹੁੰਚੀ ਹੈ। ਹਾਲਾਤ ਇੱਕਦਮ ਵਿਗੜੇ ਨੇ ਕਿਉਂਕਿ ਇੱਕ ਸੌ ਗਿਆਰਾਂ ਹੋਰ ਕਿਸਾਨ ਜਿਹੜੇ ਹੈਗੇ ਨੇ ਉਹ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਪਹੁੰਚੇ ਨੇ। ਤਾਂ ਉਹਨਾਂ ਦੇ ਵਿੱਚੋਂ ਇਹ ਨੌਜਵਾਨ ਪ੍ਰਿਤਪਾਲ ਸਿੰਘ, ਜਿਸ ਦਾ ਪਿੰਡ ਅੰਬੋਵਾਲ, ਜ਼ਿਲ੍ਹਾ ਕਪੂਰਥਲਾ, ਪੈਂਤੀ ਸਾਲ ਇਸ ਨੌਜਵਾਨ ਦੀ ਉਮਰ ਹੈ। ਇੱਕਦਮ ਜਦੋਂ ਇਹ ਉਹ ਕਿਸਾਨਾਂ ਦੇ ਨਾਲ ਬੈਠਾ ਸੀ, ਇੱਕਦਮ ਜਿਹੜੇ ਨੇ ਹਾਲਾਤ ਵਿਗੜੇ ਤੇ ਕਾਫੀ ਜ਼ਿਆਦਾ ਜਿਹੜੇ ਭੈੜੇ ਹਾਲਾਤ ਨੇ ਤੇ ਹੋ ਗਏ ਸੀ, ਕਿਉਂਕਿ ਇਸ ਨੌਜਵਾਨ ਨੂੰ ਮਿਰਗੀ ਦਾ ਦੌਰਾ ਪੈ ਗਿਆ ਸੀ। ਪਰ ਮੌਕੇ ਦੇ ਉੱਪਰ ਡਾਕਟਰ ਸਵੈਮਾਨ ਦੇ ਜਿਹੜੀ ਟੀਮ ਹੈਗੀ ਆ ਉਹ ਮੌਜੂਦ ਸੀ। ਇੱਕਦਮ ਉਹਨਾਂ ਨੇ ਨੌਜਵਾਨ ਨੂੰ ਸੰਭਾਲਿਆ, ਇੱਕਦਮ ਹਾਲਾਤ ਜਿਹੜੇ ਹੈਗੇ ਨੇ ਉਹਦੇ ਸਟੇਬਲ ਕਰੇ। ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਹਾਲਾਤ ਕੀ ਬਣੇ ਸੀ, ਕਿਸ ਤਰੀਕੇ ਦੀ ਸਿਚੁਏਸ਼ਨ ਪੈਦਾ ਹੋਈ ਆ, ਇਹ ਨੌਜਵਾਨ ਨੂੰ ਇੱਕਦਮ ਦੌਰਾ ਪੈ ਗਿਆ ਸੀ?
ਅ, ਅ, ਪਹਿਲਾਂ ਗੱਲ ਤਾਂ ਜੀ ਇਹ ਜਿੱਦਾਂ ਅ, ਨੌਜਵਾਨ ਕੱਲ ਕੱਲ ਸਵੇਰ ਦਾ ਹੀ ਨਹੀਂ ਇਹਨਾਂ ਨੇ ਕੁਝ ਵੀ ਖਾਧਾ ਹੋਇਆ, ਕਿਉਂਕਿ ਇਹਨਾਂ ਨੇ ਬੈਠਣਾ ਸੀ। ਸੋ ਇਹ ਸਵੇਰ ਤੋਂ ਹੀ ਇਹਨਾਂ ਨੇ ਆਪ- ਆਪਣੀ ਕੱਲ ਭੁੱਖ ਹੜਤਾਲ ਸਟਾਰਟ ਕਰਤੀ ਸੀ। ਕੁਝ ਤਾਂ ਚੀਜ਼ਾਂ ਉਹ ਵੀ ਮੈਟਰ ਕਰਦੀਆਂ ਕਿ ਇਹਨਾਂ ਨੇ ਕੁਝ ਖਾਧਾ ਹੋਇਆ ਨਹੀਂ ਆ, ਤਾਂ ਉਹਦੇ ਕਰਕੇ ਜਿਹੜੇ ਹਾਲਾਤ ਵਿਗੜਨੇ ਸਟਾਰਟ ਹੋ ਜਾਂਦੇ ਆ। ਔਰ ਦੂਜੀ ਚੀਜ਼ ਇਹ ਹੈ ਵੀ ਅ, ਕਿ ਕਈ ਵਾਰੀ ਪਹਿਲਾਂ ਤੋਂ ਕੋਈ ਪ੍ਰੋਬਲਮ ਹੁੰਦੀ ਹੈ, ਜਿਹੜੀ ਕਿਸੇ ਦੀ ਦਵਾਈ ਚੱਲਦੀ ਹੁੰਦੀ ਹੈ, ਮੈਡੀਸਨ ਚੱਲਦੀ ਹੁੰਦੀ ਹੈ, ਬੀਪੀ ਦੀ ਜਾਂ ਸ਼ੂਗਰ ਦੀ ਚੱਲਦੀ ਹੈ, ਉਹ ਉਹ ਚੀਜ਼ਾਂ ਵੀ ਮੈਟਰ ਕਰਦੀਆਂ। ਜਦੋਂ ਉਹ ਨਾ ਲੈਤੀ ਜਾਵੇ, ਉਹਨਾਂ ਨੂੰ ਸਟੇਬਲ ਨਾ ਕੀਤਾ ਜਾਵੇ, ਤਾਂ ਉਹ ਜਦੋਂ ਇੱਕਦਮ ਬੀਪੀ ਵੱਧ ਗਿਆ ਜਾਂ ਘਟ ਗਿਆ, ਉਹਦੇ ਕਰਕੇ ਸਟ੍ਰੋਕ ਆ ਜਾਂਦੇ ਆ। ਇਹ ਅ, ਆਪਾਂ ਇਹਨਾਂ ਨੂੰ ਕਹਿ ਸਕਦੇ ਸਟ੍ਰੋਕ ਹੀ ਕਹਿ ਸਕਦੇ ਹਾਂ। ਸੋ ਇਹ ਅ, ਮਿਰਗੀ ਦਾ ਦੌਰਾ ਜਿਹੜਾ ਪੰਜਾਬੀ 'ਚ ਕਿਹਾ ਸ਼ਬਦ ਨੂੰ ਯੂਜ਼ ਕਰ ਸਕਦੇ ਆ, ਉਹਨਾਂ ਨੂੰ ਪਿਆ ਸੀ। ਇਹ ਹੁੰਦਾ ਕੁਝ ਨਹੀਂ ਆ, ਇਹਨਾਂ ਦੇ ਬੀਪੀ ਇੱਕਦਮ ਡਾਊਨ ਚਲਾ ਜਾਂਦਾ ਉਸ ਟਾਈਮ।
ਪਰ ਜਦੋਂ ਇਸ ਦਾ ਪਹਿਲਾਂ ਸਿਰਫ ਜਗਜੀਤ ਸਿੰਘ ਡੱਲੇਵਾਲ ਸੀ, ਪਰ ਹੁਣ ਇੱਕ ਸੌ ਗਿਆਰਾਂ ਹੋਰ ਡੱਲੇਵਾਲ, ਇੱਕ ਸੌ ਗਿਆਰਾਂ ਹੋਰ ਕਿਸਾਨ ਇਹਨਾਂ ਦੇ ਸਮਰਥਨ ਦੇ ਵਿੱਚ ਨੇ। ਇੱਕ ਸੌ ਬਾਰਾਂ ਕਿਸਾਨ ਹੁਣ ਬਿਨਾਂ ਕੁਝ ਖਾਧੇ ਪੀਤੇ ਸਿਰਫ ਪਾਣੀ ਦੇ ਉੱਪਰ ਖਨੌਰੀ ਬਾਰਡਰ ਦੇ ਉੱਪਰ ਪ੍ਰੋਟੈਸਟ ਕਰ ਰਹੇ ਨੇ। ਵਿੱਚ ਕਾਫੀ ਬਿਮਾਰ ਨੇ, ਵਿੱਚ ਕਾਫੀ ਬਜ਼ੁਰਗ ਨੇ, ਕਈ ਕਿਸਾਨ ਸ਼ੂਗਰ ਦੀ ਭੈੜੀ ਬਿਮਾਰੀ ਨਾਲ ਪੀੜਤ ਨੇ, ਕਿਸੇ ਹੋਰ ਬਿਮਾਰੀ ਨਾਲ ਪੀੜਤ ਨੇ। ਦਵਾਈਆਂ ਸਾਰੇ ਕਿਸਾਨਾਂ ਦੀਆਂ ਬੰਦ ਹੋ ਗਈਆਂ ਕਿਉਂਕਿ ਮਰਨ ਵਰਤ ਦੇ ਉੱਪਰ ਉਹਨਾਂ ਨੇ ਕੁਝ ਵੀ ਨਹੀਂ ਖਾਣਾ। ਤਾਂ ਹੁਣ ਹਾਲਾਤ ਖਨੌਰੀ ਬਾਰਡਰ ਦੇ ਇਸੇ ਤਰੀਕੇ ਦੇ ਹੋਣਗੇ, ਇਸੇ ਤਰੀਕੇ ਦੀਆਂ ਘਟਨਾਵਾਂ ਖਨੌਰੀ ਬਾਰਡਰ ਦੇ ਉੱਪਰ ਹੋਣਗੀਆਂ, ਜਿਸ ਤਰੀਕੇ ਨਾਲ ਪ੍ਰਿਤਪਾਲ ਸਿੰਘ ਪੈਂਤੀ ਸਾਲ ਦਾ ਨੌਜਵਾਨ ਸਿਰਫ ਖੜਾ ਖੜਾ ਜਿਹੜਾ ਹੈਗਾ ਇੱਕਦਮ ਗਿਰ ਗਿਆ। ਡਾਕਟਰਾਂ ਦੀ ਟੀਮ ਮੌਜੂਦ ਸੀ, ਡਾਕਟਰ ਸਵੈਮਾਨ ਦੀ ਟੀਮ ਮੌਜੂਦ ਸੀ, ਜਿਨ੍ਹਾਂ ਨੇ ਉਹਨੂੰ ਸਟੇਬਲ ਕੀਤਾ। ਪਰ ਹੁਣ ਖਨੌਰੀ ਬਾਰਡਰ ਦੇ ਹਾਲਾਤ ਪਹਿਲਾਂ ਵਾਲੇ ਨਹੀਂ, ਹੁਣ ਖਨੌਰੀ ਬਾਰਡਰ ਦੇ ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ।
ਮਰਨ ਵਰਤ ਤੇ ਬੈਠੇ ਹੋਏ ਨੇ ਤਮਾਮ ਇੱਕ ਸੌ ਗਿਆਰਾਂ ਕਿਸਾਨ। ਹਰਿਆਣਾ ਦੀ ਹੱਦ 'ਚ ਮਰਨ ਵਰਤ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬੈਰੀਕੇਡਿੰਗ ਦੇ ਕੋਲ ਇਹਨਾਂ ਨੇ ਟੈਂਟ ਲਗਾਇਆ ਹੈ। ਭਾਰੀ ਸਰਦੀ ਦੇ ਬਾਵਜੂਦ ਵੀ ਉੱਥੇ ਡਟ ਕੇ ਬੈਠੇ ਹੋਏ ਨੇ। ਹਰਿਆਣਾ ਪੁਲਿਸ ਨੇ ਵੀ ਜੋ ਆਪਣੀ ਨਫਰੀ ਹੈ ਉਹ ਵਧਾਈ ਹੋਈ ਹੈ। ਡੱਲੇਵਾਲ ਦੇ ਸਮਰਥਨ 'ਚ ਮਰਨ ਵਰਤ ਤੇ ਆ ਤਮਾਮ ਜੋ ਕਿਸਾਨ ਨੇ, ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਬੈਠਿਆ ਹੋਇਆ ਹੈ ਮਰਨ ਵਰਤ ਤੇ। ਜ਼ਿਕਰਯੋਗ ਹੈ ਕਿ ਡੱਲੇਵਾਲ ਦੇ ਮਰਨ ਵਰਤ ਦਾ ਅੱਜ ਬਵੰਜਵਾਂ ਦਿਨ ਹੈ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਕੱਲ ਤਕਰੀਬਨ ਦੋ ਵਜੇ ਹੀ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਜੋ ਹੈ ਉਹ ਖਨੌਰੀ ਮੋਰਚੇ ਤੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਪੈਦਲ ਯਾਤਰਾ ਆਪਣੀ ਸ਼ੁਰੂ ਕਰਕੇ ਖਨੌਰੀ ਬਾਰਡਰ, ਜਿੱਥੇ ਕਿ ਭਾਰੀ ਪੁਲਿਸ ਬਲ ਉੱਥੇ ਤੈਨਾਤ ਸੀ। ਇਸ ਸਭ ਦੇ ਚਲਦੇ ਉੱਥੇ ਪਹੁੰਚੇ ਤੇ ਆਪਣਾ ਮਰਨ ਵਰਤ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ। ਕਾਲੇ ਚੋਲੇ ਪਾ ਕੇ, ਸਿਰ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ, ਹੱਥ 'ਚ ਜੋ ਹੈ ਤਮਾਮ ਉਹ ਪੈਂਫਲੇਟ ਫਿਰ ਕੇ ਆ ਅੱਗੇ ਵਧੇ, ਕਿਉਂਕਿ ਡੱਲੇਵਾਲ ਦੇ ਮਰਨ ਵਰਤ ਦੇ ਪੰਜਾਹ ਦਿਨ ਕੰਪਲੀਟ ਹੋ ਚੁੱਕੇ ਨੇ। ਅੱਜ ਬਵੰਜਵਾਂ ਦਿਨ ਹੈ। ਜਦੋਂ ਪੰਜਾਹ ਦਿਨ ਕੰਪਲੀਟ ਹੋਏ ਸੀ, ਉਸ ਦੌਰਾਨ ਹੀ ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੋ ਜੱਥਾ ਹੈ ਮਰਨ ਵਰਤ ਤੇ ਬੈਠੇਗਾ ਡੱਲੇਵਾਲ ਦੇ ਸਮਰਥਨ ਕਰਨ ਦੇ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਰਜਾਈਆਂ ਤਸਵੀਰਾਂ 'ਚ ਨਜ਼ਰ ਆ ਰਹੀਆਂ ਨੇ, ਗੱਦੇ ਹੇਠਾਂ ਵਿਛਾਏ ਹੋਏ ਨੇ, ਸਿਰਾਂ ਤੇ ਕਾਲੀਆਂ ਪੱਟੀਆਂ ਬੰਨੀਆਂ ਹੋਈਆਂ ਨੇ, ਜਿਸ ਸਭ ਦੇ ਚਲਦੇ ਇਸ ਅੱਤ ਦੀ ਹੱਡ ਚੀਰਵੀਂ ਠੰਡ 'ਚ ਵੀ ਅੱਜ ਉਹ ਕਿਸਾਨ ਨੇ ਡਟੇ ਹੋਏ ਨੇ। ਮਰਨ ਵਰਤ ਇਹਨਾਂ ਦੇ ਵੱਲੋਂ ਕੱਲ੍ਹ ਤੋਂ ਸ਼ੁਰੂ ਕੀਤਾ ਗਿਆ।
ਸੱਚਾਈ ਆ, ਉਹ ਸੱਚਾਈ ਇਹ ਆ ਵੀ ਇਹ ਸੱਚਾਈ ਦੇ ਕਰਕੇ ਹੀ ਆਪਾਂ ਇੱਥੇ ਇਕੱਠੇ ਹੋਏ ਆ। ਇਹ ਇੱਕ ਸੌ ਗਿਆਰਾਂ ਬੰਦੇ ਉਹ ਬੰਦੇ ਨੇ, ਇਹ ਯੋਧੇ ਨੇ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਣਾ, ਉਹ ਇਤਿਹਾਸ ਸਿਰਜਿਆ ਜਾਣਾ ਵੀ ਇੰਨੀ ਕਰੂਰ ਸ਼ਾਸਕ ਸੀ ਜਦੋਂ ਆਜ਼ਾਦ ਭਾਰਤ ਦੇ ਵਿੱਚ ਆਪਣੇ ਹੀ ਨਾਗਰਿਕਾਂ ਨੂੰ ਇੱਕ ਸੌ ਗਿਆਰਾਂ, ਫਿਰ ਉਹ ਡੱਲੇਵਾਲ ਜੀ, ਫਿਰ ਇੱਕ ਸੌ ਗਿਆਰਾਂ ਹੋਰ ਇੱਕ ਸੌ ਬਾਰਾਂ ਜਾਣਿਆਂ ਨੂੰ ਆ ਐਡਾ ਵੱਡਾ ਕਰੜਾ ਫੈਸਲਾ ਲੈਣਾ ਪਿਆ, ਮਰਨ ਵਰਤ ਤੇ ਬੈਠਣਾ ਪਿਆ, ਸੜਕ ਤੇ ਬੈਠਣਾ ਪਿਆ, ਠੰਡੀ ਸੜਕ। ਅੱਜ ਤੁਸੀਂ ਕਿਹਾ ਹੱਥ ਨੂੰ ਹੱਥ ਨਹੀਂ ਦੇਖ ਰਹੇ, ਦੇਖ ਰਹੇ ਹਾਂ ਆਪਾਂ ਇੰਨੀ ਧੁੰਦ ਦੇ ਵਿੱਚ, ਇੰਨੇ ਹਾਲਾਤਾਂ ਦੇ ਵਿੱਚ ਫਿਰ ਵੀ ਇਹ ਯੋਧੇ ਡਟੇ ਹੋਏ ਨੇ। ਇਹਨਾਂ ਯੋਧਿਆਂ ਦੀ ਜਿਹੜੀ ਇੱਕ ਇੱਕ ਪਲ ਜਿਹੜਾ ਬੀਤਿਆ ਹੋਇਆ, ਉਸ ਜਿਹੜੀ ਨਿਕੰਮੀ ਘਮੰਡੀ ਭ੍ਰਸ਼ਟ ਸਰਕਾਰ ਜਿਹੜੀ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ, ਉਹਨੂੰ ਜਵਾਬਦੇਹੀ ਹੋਊਗੀ। ਤੇ ਇਹ ਆਉਣ ਵਾਲੇ ਸਮੇਂ 'ਚ ਜਿਸ ਕਿਸਾਨ ਦੀ ਲੜਾਈ ਲੜ ਰਹੇ, ਜਿਸ ਕਿਸਾਨ ਸਮਾਜ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ, ਜਿਸ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਵਾਉਣ ਦੀ ਲੜਾਈ ਲੜ ਰਹੇ ਆ, ਜਿਸ ਸਵਾਮੀਨਾਥਨ ਆਯੋਗ ਸੀ ਟੂ ਪਲੱਸ ਫੋਰਟੀ ਦੇ ਤਹਿਤ ਫਸਲਾਂ ਦੇ ਭਾਅ ਤੈਅ ਕਰਨ ਦੀ ਗੱਲ ਕਰ ਰਹੇ ਆ, ਕਰਜ਼ਾ ਮਾਫੀ ਦੀ ਗੱਲ ਕਰ ਰਹੇ ਆ, ਮਨਰੇਗਾ ਮਜ਼ਦੂਰੀ ਦੀ ਗੱਲ ਕਰ ਰਹੇ ਆ, ਉਹ ਸਾਰੇ ਜਿਹੜੇ ਅੱਜ ਜਿਹੜੇ ਦੀਆਂ ਮੰਗਾਂ ਨੇ ਉਹਨਾਂ ਦੇ ਇਹ ਲੋਕ ਸਹਾਇਕ ਹੋਣਗੇ। ਇਹਨਾਂ ਲੋਕਾਂ ਨੂੰ ਜਦੋਂ ਇਤਿਹਾਸ ਲਿਖਿਆ ਜਾਣਾ, ਜਦੋਂ ਅੱਗੇ ਆਉਣ ਵਾਲੀਆਂ ਸਰਕਾਰਾਂ ਤੇ ਪੰਜ ਸਾਲ ਆਉਣੀਆਂ ਜਾਣੀਆਂ, ਜ਼ਮੀਨਾਂ ਵੀ ਸਾਡੀਆਂ ਇੱਥੇ ਰਹਿਣੀਆਂ, ਖੇਤੀ ਕਰਨ ਵਾਲੇ ਵੀ ਰਹਿਣੇ ਆ, ਪੀੜ੍ਹੀਆਂ ਦਰ ਪੀੜ੍ਹੀਆਂ ਚੱਲਣੀਆਂ, ਲੇਕਿਨ ਇਹ ਸਰਕਾਰ ਦਾ ਇੱਕ ਕਾਲਾ ਦਿਨ ਹੋਊਗਾ ਇਹ ਜਦੋਂ ਇਹ ਇੱਕ ਸੌ ਗਿਆਰਾਂ ਨੂੰ ਯੋਧਿਆਂ ਨੂੰ ਬਹਿਣਾ ਪਿਆ। ਕਹਿੰਦੇ ਨੇ ਚਿਹਰੇ ਕੀ ਝੁਰੜੀਆਂ ਪੇ ਖਜ਼ਾਨਾ ਤਜਰਬੇ ਕਾ, ਇਸਕੋ ਪਾ ਸਕਤੇ ਹੈਂ ਕਰਕੇ ਸਨਮਾਨ ਬਜ਼ੁਰਗੋਂ ਕਾ। ਜਿਨ ਜਿਨ੍ਹਾਂ ਬਜ਼ੁਰਗਾਂ ਦਾ ਅਸੀਂ ਸਨਮਾਨ ਕਰਨਾ ਹੈ, ਜਿਨ੍ਹਾਂ ਬਜ਼ੁਰਗਾਂ ਦੇ ਕਰਕੇ ਅਸੀਂ ਆ, ਉਹਨਾਂ ਬਜ਼ੁਰਗਾਂ ਨੂੰ ਅੱਜ ਸੜਕਾਂ ਤੇ ਲੇਟਣਾ ਪੈ ਰਿਹਾ। ਇਹਦੇ ਵਿੱਚ ਬਹੁਤ ਸਾਰੇ ਐਕਸ ਆਰਮੀ ਮੈਨ ਨੇ ਤੇ ਇਹ ਆਜ਼ਾਦੀ ਤੋਂ ਪਹਿਲਾਂ ਦੇ ਲੋਕ ਨੇ। ਇਹ ਹੁਣ ਆਪਣੇ ਆਪ ਨੂੰ ਕੀ ਮਹਿਸੂਸ ਕਰਦੇ ਹੋਣਗੇ, ਜਿਹੜੇ ਦੇਸ਼ ਵਾਸਤੇ ਅਸੀਂ ਆਜ਼ਾਦੀਆਂ ਵਾਸਤੇ ਲੜੇ, ਜਿਹੜੇ ਦੇਸ਼ ਵਾਸਤੇ ਅਸੀਂ ਇੰਨਾ ਕੁਝ ਕੀਤਾ, ਅੱਜ ਉਸ ਦੇਸ਼ ਦਾ ਮੁਖੀਆ ਹੀ ਸਾਨੂੰ ਇਸ ਸੜਕਾਂ ਤੇ ਬਿਠਾ ਰਿਹਾ। ਉਸ ਦੇਸ਼ ਵਾਸਤੇ ਜਿਹਦੇ ਵਾਸਤੇ ਅਸੀਂ ਤੋਪਾਂ ਦੇ ਅੱਗੇ ਆਏ, ਜਿਸ ਦੇਸ਼ ਵਾਸਤੇ ਅਸੀਂ ਆਪਣੀਆਂ ਛਾਤੀਆਂ ਅੱਗੇ ਕੀਤੀਆਂ, ਜਿਸ ਦੇਸ਼ ਵਾਸਤੇ ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਕੀਤੀਆਂ, ਆ ਜਿਹੜਾ ਸੰਯੁਕਤ ਪੰਜਾਬ ਸੀ, ਇਹਨੇ ਆਪਣੇ ਦੇਸ਼ ਨੂੰ ਉਸ ਰਾਜਧਾਨੀ 'ਚ ਝੂਰਦਾ ਹੈ। ਅਗਰ ਹਿੰਦੁਸਤਾਨ ਹੈ ਤੇ ਉਸ ਹਿੰਦੁਸਤਾਨ ਦੇ ਜਿਹੜਾ ਇੱਕ ਨਿਰਮਾਤਾ ਲੋਕ ਨੇ ਜਿਨ੍ਹਾਂ ਨੇ ਹਿੰਦੁਸਤਾਨ ਦੀ ਅਕਸ ਨੂੰ ਬਚਾ ਕੇ ਰੱਖਿਆ।